ਪੰਜਾਬ ਸਰਕਾਰ ਵੱਲੋਂ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਜਿਹੜਾ ਹੈਗਾ ਨਸ਼ਾ ਬਿਲਕੁਲ ਖਤਮ ਕੀਤਾ ਜਾਵੇਗਾ ਔਰ ਇੱਕ ਦਿਨ ਜਿਹੜਾ ਹੈਗਾ ਪੰਜਾਬ ਨਸ਼ਾ ਮੁਕਤ ਕੀਤਾ ਜਾਵੇਗਾ। ਉਹਨੂੰ ਲੈ ਕੇ ਜਿਹੜਾ ਹੈਗਾ ਹੁਣ ਜੇ ਡੀਜੀਪੀ ਪੰਜਾਬ ਦੀ ਗੱਲ ਕਰੀਏ ਜਾਂ ਸੀਐਮ ਮੁੱਖ ਮੰਤਰੀ ਪੰਜਾਬ ਦੀ ਗੱਲ ਕਰੀਏ, ਤਾਂ ਸੀਐਮ ਭਗਵੰਤ ਮਾਨ ਵੱਲੋਂ ਜਿਹੜਾ ਹੈਗਾ ਪੁਲਿਸ ਨੂੰ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਹੈਗਾ ਜੜ੍ਹ ਤੋਂ ਖਤਮ ਕਰਨਾ ਹੈਗਾ। ਗੱਲ ਕਰਾਂਗੇ ਆਪਾਂ ਮੋਗਾ ਜ਼ਿਲ੍ਹਾ ਦੀ, ਤੇ ਮੋਗਾ ਜ਼ਿਲ੍ਹਾ ਦੇ ਵੀ ਐਸਐਸਪੀ ਵੱਲੋਂ ਲਗਾਤਾਰ ਜਿਹੜੇ ਹੈਗੇ ਨੇ ਹੁਣ ਆਦੇਸ਼ ਦਿੱਤੇ ਗਏ ਨੇ ਕਿ ਥਾਂ ਥਾਂ ਦੇ ਉੱਤੇ ਨਾਕੇਬੰਦੀ ਕੀਤੀ ਜਾਵੇ, ਤਲਾਸ਼ੀ ਲਿੱਤੀ ਜਾਵੇ। ਉਸੇ ਤਹਿਤ ਜਿਹੜਾ ਹੈਗਾ ਹੁਣ ਮੋਗਾ ਪੁਲਿਸ ਵੱਲੋਂ ਜਿਹੜਾ ਹੈਗਾ ਲਗਾਤਾਰ ਜਿੰਨੀਆਂ ਵੀ ਲੋਕਲ ਬਸਤੀਆਂ ਹੈਗੀਆਂ ਨੇ ਜਾਂ ਜ਼ਿਲ੍ਹੇ ਦੇ ਵੱਖ-ਵੱਖ ਕਸਬੇ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜੇ ਹੈਗੇ ਨੇ ਸਰਚ ਅਭਿਆਨ ਚਲਾਏ ਜਾ ਰਹੇ ਨੇ। ਜੇ ਤਾਜ਼ਾ ਮਾਮਲਾ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਤੁਸੀਂ ਅਖਬਾਰਾਂ ਦੇ ਵਿੱਚ ਪੜ੍ਹ ਰਹੇ ਸੀ ਕਿ ਪਿਛਲੇ ਦੋ ਦਿਨਾਂ ਤੋਂ ਲਗਾਤਾਰ ਮੋਗਾ ਦੀ ਇੱਕ ਬਸਤੀ ਦਾ ਜਿਹੜਾ ਹੈਗਾ ਨਾਮ ਆ ਰਿਹਾ ਸੀਗਾ ਕਿ ਉੱਥੇ ਨਸ਼ੇ ਦੀ ਕਾਫੀ ਵਿਕਰੀ ਹੋ ਰਹੀ ਹੈ, ਔਰ ਮੋਗਾ ਪੁਲਿਸ ਨੇ ਤੁਰੰਤ ਜਿਹੜਾ ਹੈਗਾ ਜਦੋਂ ਵੀ ਸੂਚਨਾ ਮਿਲਦੀ ਹੈਗੀ ਹੈ ਉਸ ਜਗ੍ਹਾ ਦੇ ਉੱਤੇ ਪਹੁੰਚ ਕੇ ਉਹਨਾਂ ਆਰੋਪੀਆਂ ਨੂੰ ਗ੍ਰਿਫਤਾਰ ਵੀ ਕੀਤਾ ਜਾਂਦਾ, ਰਿਕਵਰੀ ਵੀ ਕੀਤੀ ਜਾਂਦੀ ਹੈ। ਤਾਜ਼ੇ ਮਾਮਲੇ ਦੇ ਵਿੱਚ ਜਿਹੜਾ ਹੈਗਾ ਹੁਣ ਮੋਗਾ ਪੁਲਿਸ ਦੀ ਗੱਲ ਕਰੀਏ ਤਾਂ ਮੋਗਾ ਪੁਲਿਸ ਵੱਲੋਂ ਕਿੰਨੇ ਕੇਸ ਦਰਜ ਕੀਤੇ ਗਏ ਨੇ, ਕਿਹੜੇ ਕਿਹੜੇ ਏਰੀਏ ਦੇ ਵਿੱਚ ਕੀਤੇ ਗਏ ਨੇ ਔਰ ਕਿੰਨਾ ਜਿਹੜਾ ਹੁਣ ਤੱਕ ਨਸ਼ਾ ਬਰਾਮਦ ਹੋਇਆ। ਅੱਜ ਸਾਡੇ ਨਾਲ ਮੋਗਾ ਸਿਟੀ ਦੇ ਡੀਐਸਪੀ ਵਰਿੰਦਰ ਸਿੰਘ ਹੈਗੇ ਨੇ, ਗੱਲ ਕਰਦੇ ਉਹਨਾਂ ਦੇ ਨਾਲ। ਸਰ, ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸਰ, ਜੇ ਆਪਾਂ ਗੱਲ ਕਰੀਏ ਮੋਗਾ ਲੋਕਲ ਦੀ, ਤਾਂ ਪਿਛਲੇ ਦੋ ਤਿੰਨ ਦਿਨਾਂ ਦੇ ਵਿੱਚ ਕਾਫੀ ਜਿਹੜੇ ਰੇਡਸ ਵਗੈਰਾ ਕੀਤੇ ਗਏ ਨੇ ਅਲੱਗ-ਅਲੱਗ ਬਸਤੀਆਂ ਦੇ ਵਿੱਚ, ਉਹਨਾਂ ਬਾਰੇ ਕਿੰਨਾ ਕੁ ਰਿਕਵਰੀ ਹੋਈ ਔਰ ਕਿੰਨੇ ਕੁ ਲੋਕ ਗ੍ਰਿਫਤਾਰ ਕੀਤੇ ਗਏ?
ਅੱਜ ਮੋਗਾ ਜ਼ਿਲ੍ਹੇ ਦੇ ਵਿੱਚ ਸਾਡੇ ਮਾਨਯੋਗ ਐਸ ਐਸ ਪੀ ਸਾਹਿਬ ਨੂੰ ਦੇ ਸਖਤ ਨਿਰਦੇਸ਼ਾਂ ਦੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਜਿਹੜੇ ਆ ਇੱਕ ਸਾਧਾਂ ਵਾਲੀ ਬਸਤੀ ਅਤੇ ਇੱਕ ਇੰਦਰਾ ਕਲੋਨੀ ਜਿਹੜੇ ਇਹਦੇ ਵਿੱਚ ਰੇਡ ਕੀਤੇ ਗਏ ਆ ਅਤੇ ਕਈ ਦੋਸ਼ੀ ਇਹਦੇ ਵਿੱਚ ਫੜ ਕੇ ਜਿਨ੍ਹਾਂ 'ਤੇ ਮੁਕੱਦਮੇ ਦਰਜ ਕੀਤੇ ਗਏ ਆ ਅਤੇ ਇਹਨਾਂ ਦੇ ਹੋਰ ਵੀ ਸਰਚ ਅਭਿਆਨ ਚਲਾਇਆ ਜਾ ਰਿਹਾ ਅਤੇ ਜਿਹੜੇ ਆਉਣ ਜਾਣ ਵਾਲਿਆਂ ਨੂੰ ਵੀ ਪੁੱਛਿਆ ਪੁੱਛਗਿੱਛ ਕੀਤੀ ਜਾ ਰਹੀ ਆ ਤਾਂ ਜੋ ਕੋਈ ਨਸ਼ੇ 'ਤੇ ਠੱਲ੍ਹ ਪਾਈ ਜਾ ਸਕੇ। ਕੋਈ ਜਿਹੜੇ ਬੱਚੇ ਨਸ਼ੇ 'ਚ ਡਰੱਗ ਨਾਲ ਜੂਝ ਰਹੇ ਆ, ਉਹਨਾਂ ਨੂੰ ਵੀ ਇਹਨਾਂ ਦੇ ਵਿੱਚੋਂ ਨਿਜਾਤ ਦਵਾਈ ਜਾ ਸਕੇ।
ਸਰ, ਹੁਣ ਤੱਕ ਜੇ ਗੱਲ ਕਰੀਏ, ਜਿਸ ਤਰੀਕੇ ਨਾਲ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਸੀਗੀ ਵੀ ਬਸਤੀ ਵਾਲਿਆਂ ਵੱਲੋਂ ਆਪ ਵੀ ਨਾਕੇਬੰਦੀ ਕਰਕੇ ਜਿਹੜੀ ਉਹਨਾਂ ਦੀ ਕੀਤੀ ਜਾ ਰਹੀ ਸੀ।
ਹਾਂ, ਉਹ ਵੀ ਪੁੱਛਗਿੱਛ ਕਰ ਰਹੇ ਆ ਅਤੇ ਪੁਲਿਸ ਵੀ ਨਾਲ ਪੂਰਾ ਸਾਥ ਦਿੰਦੀ ਆ ਅਤੇ ਪੁਲਿਸ ਦੇ ਨਾਲ ਉਹ ਜਿਹੜੀ ਪਬਲਿਕ ਆ ਉਹ ਵੀ ਸਾਥ ਦੇ ਰਹੀ ਆ ਤਾਂ ਜੋ ਜਿਹੜਾ ਨਸ਼ਾ ਮੁਕਤ ਕੀਤਾ ਜਾ ਸਕੇ।
ਤੇ ਹੁਣ ਤੱਕ ਕਿੰਨੇ ਆਰੋਪੀ ਜਿਹੜੇ ਇੱਥੋਂ ਗ੍ਰਿਫਤਾਰ ਕੀਤੇ ਗਏ ਨੇ?
ਇੱਥੇ ਨੌ ਮੁਕੱਦਮੇ ਜਿਹੜੇ ਦਰਜ ਕੀਤੇ ਗਏ ਆ, ਇਹਦੇ ਵਿੱਚ ਜਿਹੜੇ ਤੇਰ੍ਹਾਂ ਜਾਂ ਚੌਦਾਂ ਦੇ ਕਰੀਬ ਬੰਦੇ ਜਿਹੜੇ ਆ ਗ੍ਰਿਫਤਾਰ ਕੀਤੇ ਜਾ ਚੁੱਕੇ ਆ ਥੋੜ੍ਹੇ ਦਿਨਾਂ ਦੇ ਵਿੱਚ।
ਤੇ ਕੋਈ ਰਿਕਵਰੀ ਹੋਈ ਜੀ ਇਹਨਾਂ ਕੋਲ?
ਹਾਂ, ਰਿਕਵਰੀ ਹੋ ਰਹੀ ਹੈ, ਕਿਸੇ ਤੋਂ ਪੰਜਾਹ ਗ੍ਰਾਮ, ਕਿਸੇ ਤੋਂ ਦਸ ਗ੍ਰਾਮ ਇੱਦਾਂ ਹੈਰੋਇਨ ਦੀ ਹੋ ਰਹੀ ਆ, ਉਹ ਕੀਤੀ ਜਾ ਰਹੀ ਹੈ।
ਤੇ ਡਿਪਟੀ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਕੁਛ ਲੋਕ ਜਿਹੜੇ ਹੈਗੇ ਨੇ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਨੂੰ ਅ, ਹੁਣ ਜਿਹੜਾ ਹੈਗਾ ਕੁਛ ਆਪਣੇ ਡਿਪਾਰਟਮੈਂਟ ਵੱਲੋਂ ਵੀ ਜਿਹੜੀ ਪੂਰੀ ਉਹਨਾਂ ਦੀ ਸਪੋਰਟ ਕੀਤੀ ਜਾ ਰਹੀ ਹੈਗੀ ਹੈ?
ਹਾਂ, ਪੁਲਿਸ ਵੱਲੋਂ ਵੀ ਪੂਰੀ ਮਦਦ ਕੀਤੀ ਜਾਊ ਅਤੇ ਉਹ ਦੂਜੇ ਇਹ ਜਿਹੜੇ ਡਾਕਟਰ ਦੀਆਂ ਟੀਮਾਂ ਨਾਲ ਵੀ ਮਿਲ ਕੇ ਜਿਹੜਾ ਉਹ ਸਾਰਾ ਅਸੀਂ ਜਿਹੜਾ ਨਸ਼ੇ ਤੋਂ ਨਿਜਾਤ ਦਿਵਾਉਣ ਲਈ ਜਿਹੜਾ ਕੰਮ ਕਰ ਰਹੇ ਹਾਂ।
ਸੋ ਇਹ ਸਨ ਡੀਐਸਪੀ ਸਿਟੀ ਵਰਿੰਦਰ ਸਿੰਘ, ਜਿਨ੍ਹਾਂ ਦਾ ਕਹਿਣਾ ਸੀਗਾ ਕਿ ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜੀ ਹੈਗੀ ਹੈ ਸਾਧਾਂ ਦੀ ਬਸਤੀ ਜਾਂ ਹੋਰ ਜਿਹੜੀਆਂ ਬਸਤੀਆਂ ਹੈਗੀਆਂ ਨੇ, ਹੈਂ, ਉੱਥੇ ਜਿਹੜੀ ਹੈਗੀ ਹੈ ਨਾਕਾਬੰਦੀ ਕੀਤੀ ਗਈ ਸੀਗੀ, ਤਲਾਸ਼ੀ ਵੀ ਲਿੱਤੀ ਗਈ ਸੀ, ਕਾਸਕੋ ਆਪਰੇਸ਼ਨ ਵੀ ਚਲਾਇਆ ਗਿਆ ਸੀਗਾ। ਉੱਥੋਂ ਕਰੀਬ ਜਿਹੜਾ ਹੈਗਾ ਪੰਦਰਾਂ ਸੋਲਾਂ ਲੋਕਾਂ ਨੂੰ ਜਿਹੜਾ ਹੈਗਾ ਡਿਟੇਨ ਵੀ ਕੀਤਾ ਗਿਆ ਔਰ ਉਹਨਾਂ ਕੋਲੋਂ ਕੁਛ ਜਿਹੜੀ ਹੈਗੀ ਆ ਥੋੜ੍ਹੀ ਮਾਤਰਾ ਦੇ ਵਿੱਚ ਨਸ਼ਾ ਵੀ ਮਿਲਿਆ, ਸ਼ਾਇਦ ਕਿਸੇ ਕੋਲ ਪੰਜਾਹ ਗ੍ਰਾਮ ਜਾਂ ਕਿਸੇ ਕੋਲ ਵੀਹ ਗ੍ਰਾਮ ਜਾਂ ਤੀਹ ਗ੍ਰਾਮ। ਹੁਣ ਨਸ਼ਾ ਵੇਚਣ ਵਾਲੇ ਇਸ ਗੱਲ 'ਤੇ ਸੁਚੇਤ ਹੋ ਜਾਣ ਕਿ ਮੋਗਾ ਪੁਲਿਸ ਕਿਸੇ ਨੂੰ ਬਖਸ਼ਣ ਵਾਲੀ ਨਹੀਂ ਹੈਗੀ ਹੈ। ਦੂਜੇ ਪਾਸੇ ਜਿਹੜਾ ਹੈਗਾ ਮੋਗਾ ਪੁਲਿਸ ਵੱਲੋਂ ਇੱਕ ਹੋਰ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ, ਉਹ ਹੈਗਾ ਕਿ ਜੇਕਰ ਕੋਈ ਕੋਈ ਵੀ ਬੰਦਾ ਨਸ਼ਾ ਛੱਡਣਾ ਚਾਹੁੰਦਾ ਹੈਗਾ, ਉਹ ਨਸ਼ਾ ਛੱਡਣਾ ਚਾਹੁੰਦਾ ਤੇ ਉਹ ਮੋਗਾ ਪੁਲਿਸ ਦੇ ਜਾਂ ਤਾਂ ਮੋਗਾ ਡੀਐਸਪੀ ਸਾਹਿਬ ਕੋਲ ਮਿਲੇ ਜਾਂ ਐਸਪੀ ਹੈੱਡਕੁਆਟਰ ਜਾ ਕੇ ਗੱਲ ਕਰੇ, ਉਹਦਾ ਜਿਹੜਾ ਹੈਗਾ ਸਾਰਾ ਫ੍ਰੀ ਇਲਾਜ ਜਿਹੜਾ ਹੈਗਾ ਉਹ ਕਰਵਾਇਆ ਜਾਵੇਗਾ ਔਰ ਇਲਾਜ ਹੋਣ ਤੋਂ ਬਾਅਦ ਜਿਹੜਾ ਹੈਗਾ ਉਹਨੂੰ ਜਿਹੜਾ ਹੈਗਾ ਰੋਜ਼ਗਾਰ ਜਿਹੜਾ ਅਸੀਂ ਵੀ ਦਵਾਵਾਂਗੇ, ਸ਼ਹਿਰ ਵਾਸੀ ਵੀ ਦਵਾਉਣਗੇ ਉਹਨਾਂ ਲੋਕਾਂ ਨੂੰ ਰੋਜ਼ਗਾਰ। ਸੋ ਮੈਂ ਨੌਜਵਾਨਾਂ ਨੂੰ ਇਹ ਅਪੀਲ ਕਰਾਂਗਾ ਕਿ ਨਸ਼ੇ ਛੱਡੋ ਅਤੇ ਕੰਮ ਵੱਲ ਵਧੋ। ਆਪਾਂ ਇਹ ਨਾ ਸੋਚੀਏ ਕਿ ਹਰ ਵੇਲੇ ਸਰਕਾਰਾਂ ਮੂਹਰੇ ਜਿਹੜਾ ਹੈਗਾ ਐਂ ਹੀ ਹੱਥ ਕਰੀਏ, ਆਪਾਂ ਐਂ ਹੱਥ ਕਰਨ ਵਾਲੇ ਬਣੀਏ ਤਾਂ ਹੀ ਆਪਣਾ ਪੰਜਾਬ ਜਿਹੜਾ ਹੈਗਾ ਤਰੱਕੀ ਕਰੂਗਾ।